ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਗਰਮੀਆਂ ਦੀ ਵੈਰਾਈਟੀ ਲੈ ਕੇ ਆਏ ਸਪੈਸ਼ਲ ਡੇਲੀ ਵੇਅਰ ਵਾਸਤੇ ਜੀ। 525 ਦੀ ਰੇਂਜ ਦੇ ਵਿੱਚ ਆਰਟੀਕਲ ਆਇਆ, ਬੜੇ ਸੋਹਣੇ ਡਿਜ਼ਾਈਨ ਆਇਆ, 6 ਡਿਜ਼ਾਈਨ ਆਇਆ। ਵੀਡੀਓ ਲਾਸਟ ਤੱਕ ਦੇਖ ਲਿਓ। 525 ਰੇਂਜ ਹੈ, ਕਾਟਨ ਦਾ ਦੁਪੱਟਾ ਨਾਲ ਹੈ ਜੀ। ਸ਼ਰਟ ਦੀ ਲੈਂਥ ਪੂਰੀ ਆਏਗੀ, ਬਹੁਤ ਸੋਹਣੀ ਆਈਟਮ ਹੈ, ਪਿਓਰ ਕਾਟਨ ਦੇ ਵਿੱਚ ਹੈ, ਫੈਬਰਿਕ ਅੱਛਾ ਹੋਏਗਾ, ਕੁਆਲਿਟੀ ਅੱਛੀ ਹੈ। ਤੁਸੀਂ ਡੇਲੀ ਵੇਅਰ, ਬਾਹਰ ਅੰਦਰ, ਆਫਿਸ ਵੇਅਰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਮੈਚਿੰਗ ਬਾਟਮ ਹੈ ਇਹਦੇ ਨਾਲ, ਕਾਟਨ ਦਾ ਦੁਪੱਟਾ ਆਏਗਾ, ਪੈਰਟ ਕਲਰ ਹੈ, ਸੋਲੋ ਆਰਟੀਕਲ ਹੈ ਜੀ ਇਹ। 525 ਪ੍ਰਾਈਸ ਹੋਏਗਾ ਜੀ ਇਹਦਾ, 525 ਰੁਪਏ, ਸ਼ਿਪਿੰਗ ਵਰਲਡ ਵਾਈਡ ਜੀ। ਚੈੱਕ ਕਰੋ, ਦੁਪੱਟਾ ਵੀ ਖੁੱਲਾ ਡੁੱਲਾ ਹੋਏਗਾ ਜੀ। ਆ ਲਓ, ਪੂਰਾ ਲੈਂਥੀ ਦੁਪੱਟਾ ਹੈ, ਪਣਾ ਪੂਰਾ ਖੁੱਲਾ ਡੁੱਲਾ, 525 ਰੁਪਏ। ਇੱਕ ਡਿਜ਼ਾਈਨ ਸੋਲੋ ਆਇਆ ਜੀ ਪਿੰਕ ਕਲਰ ਦਾ। ਲੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ। ਅਲਟੀਮੇਟ ਡਿਜ਼ਾਈਨਿੰਗ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਡੇਲੀ ਵੇਅਰ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। 525 ਰੁਪਏ ਦਾ ਪ੍ਰਾਈਸ ਰਹੇਗਾ, ਕਾਟਨ ਦਾ ਦੁਪੱਟਾ ਨਾਲ ਇਸ ਦੇ ਵੀ। ਕਾਟਨ ਦਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ ਹੈ, ਇਹ ਵੀ ਸੋਲੋ ਆਏਗਾ ਜੀ। ਲੋ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਇਹਦੇ ਵਿੱਚ ਚਾਰ ਕਲਰ ਮਿਲਣਗੇ ਤੁਹਾਨੂੰ। ਬੜਾ ਪਿਆਰਾ ਡਿਜ਼ਾਈਨ ਹੈ, ਲਾਈਨਿੰਗ ਦੇ ਵਿੱਚ ਬਣਿਆ ਹੋਇਆ ਹੈ, ਹਲਕਾ ਜਿਹਾ ਨੈਕ ਤੇ ਵਰਕ ਕਰਿਆ ਹੋਇਆ, ਬਹੁਤ ਸੋਹਣੀ ਆਈਟਮ ਹੈ। ਰੇਟ 525 ਰੁਪਏ, ਕੁਆਲਿਟੀ ਵਧੀਆ, ਕਿਉਂਕਿ ਗਰਮੀ ਆ ਗਈ, ਲੇਟੈਸਟ ਵੈਰਾਈਟੀ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ, ਡੇਲੀ ਵੇਅਰ ਵਾਸਤੇ। ਬਹੁਤ ਮੈਸੇਜ ਆ ਰਹੇ ਸੀਗੇ। ਚੈੱਕ ਕਰੋ ਦੁਪੱਟਾ, ਇਹਦੇ ਵਿੱਚ ਚਾਰ ਕਲਰ ਨੇ ਜੀ। ਇੱਕ ਆਏਗਾ ਪੀਚ ਕਲਰ, ਇੱਕ ਗੋਲਡਨ ਕਲਰ, ਇੱਕ ਗ੍ਰੀਨ ਕਲਰ, ਇੱਕ ਡਿਜ਼ਾਈਨ ਆਇਆ ਜੀ, ਆ ਵੀ ਡਿਜ਼ਾਈਨ ਬੜਾ ਪਿਆਰਾ ਹੈ। ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹਦੇ ਵਿੱਚ ਦੋ ਰੰਗ ਮਿਲਣਗੇ ਜੀ ਤੁਹਾਨੂੰ। ਆ ਚੈੱਕ ਕਰੋ, ਇਹਦੇ ਵਿੱਚ ਇੱਕ ਕਲਰ ਮਿਲੇਗਾ ਜੀ ਆਹ ਵਾਲਾ, ਕਿੰਨਾ ਪਿਆਰਾ ਕਲਰ ਹੈ। ਬਾਕੀ ਇੱਕ ਡਿਜ਼ਾਈਨ ਆਏਗਾ ਜੀ, ਆ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਜੈਪੁਰੀ ਪ੍ਰਿੰਟਿੰਗ ਹੈ ਜੀ, ਅਲਟੀਮੇਟ ਪ੍ਰਿੰਟਿੰਗ ਹੈ। ਆ ਦੇਖੋ, ਇਹਦੇ ਵਿੱਚ ਚਾਰ ਕਲਰ ਨੇ, ਪੀਚ ਕਲਰ ਜੀ, ਪੈਰਟ ਕਲਰ ਜੀ, ਯੈਲੋ ਕਲਰ ਜੀ, ਇੱਕ ਆ ਆਏਗਾ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। Thank you so much ਜੀ।